ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ ਸੋਲਾਂ ਲੀਟਰ ਦਿੱਤਾ ਜੀ।
ਸੋਲਾਂ ਲੀਟਰ ਪਹਿਲਾਂ ਵਾਲੇ ਸੂਏ 'ਚ ਦਿੱਤਾ ਇਹਨੇ।
ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਕਿੰਨਾ ਕੁ ਟਾਈਮ ਦੇਗੀ ਜੀ ਦੁੱਧ?
ਦੁੱਧ ਲੰਮਾ ਸਮਾਂ ਹੀ ਦਿੰਦੀ ਜੀ, ਪੂਰਾ ਟਾਈਮ ਦਿੰਦੀ।
ਲੰਮਾ ਸਮਾਂ ਦੇਗੀ ਜੀ, ਵਧੀਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਜਿਹੜੇ ਘਰ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਆਮ ਫਾਰਮਰ ਆ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਹੈਗੇ। ਇਹਨਾਂ ਪਸ਼ੂਆਂ ਦੇ ਵਿੱਚੋਂ ਬਾਈ ਨੇ ਇੱਕ ਮੱਝ ਵਿਕਾਊ ਕਰਨੀ ਆ, ਵਿਚਾਲੇ ਖੜੀ ਆ, ਤੁਸੀਂ ਦੇਖ ਸਕਦੇ ਹੋਗੇ। ਅੱਜ ਆਪਾਂ ਪੰਜ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦਸ ਤਰੀਕ ਨੂੰ ਇਹ ਤੇ ਦਸ ਮਹੀਨੇ ਪੂਰੇ ਹੋਣੇ ਆ। ਤੇ ਬਾਕੀ ਪਸ਼ੂ ਉੱਤੇ ਕੋਈ ਪਤਾ ਨਹੀਂ ਹੁੰਦਾ ਵੀ ਉੱਤੇ ਕਿੰਨੇ ਕੁ ਦਿਨ ਲੈ ਜੇ, ਦੋ ਚਾਰ ਦਿਨ ਲੈ ਜੇ, ਪੰਜ ਦਿਨ ਲੈ ਜੇ, ਦਸ ਦਿਨ ਵੀ ਪਸ਼ੂ ਲੈ ਜਾਂਦਾ ਉੱਪਰ, ਉਹ ਮੌਕੇ ਦੀ ਗੱਲ ਆ। ਤੇ ਦਸ ਤਰੀਕ ਨੂੰ ਇਹਦੇ ਤਕਰੀਬਨ ਦਿਨ ਪੂਰੇ ਹੋਣੇ ਆਗੇ। ਦੂਜੇ ਸੂਏ ਇਹਨੇ ਇਸ ਵਾਰ ਸੂਣਾਗਾ, ਚੰਗੇ ਦੁੱਧ ਵਾਲੀ ਹੈ। ਪਹਿਲੇ ਸੂਏ ਦੇ ਵਿੱਚ ਚੰਗਾ ਇਹਦਾ ਦੁੱਧ ਦਿੱਤਾ ਪਿਆ, ਚੰਗੇ ਸੀਮਨ ਦੀ ਆਪ ਹੈ ਤੇ ਚੰਗਾ ਹੀ ਸੀਮਨ ਇਹਦੇ ਅੱਗੇ ਲੱਗਿਆ ਵਾ। ਬਾਕੀ ਜੋ ਡਿਟੇਲ ਹੈ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਫੋਨ ਤੇ ਹੋਊਗਾ ਤੇ ਬਾਕੀ ਤੁਹਾਨੂੰ ਆਪਾਂ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਮੱਝ ਨੂੰ ਖਰੀਦ ਸਕਦੇ ਹੋਗੇ। ਮੱਝ ਚੰਗੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਆ, ਚੰਗੀ ਸੰਭੀ ਪਲੀ ਆ, ਕੱਦ ਕਾਠ ਵੀ ਠੀਕ ਹੈਗਾ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਤਿਆਰੀ ਚੰਗੀ ਹੈ। ਬਾਕੀ ਹਜੇ ਦਿਨਾਂ ਦੀ ਕੱਚੀ ਪਈ ਹੈ। ਮੈਂ ਦਾ ਵੀ ਮੌਕੇ ਤੇ ਚੰਗਾ ਅਡਰ ਤਿਆਰ ਕਰ ਲੂਗੀ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਅਡਰ ਦੇ ਉੱਤੇ ਨਾੜਾਂ ਬਹੁਤ ਵਧੀਆ ਗਈਆਂ। ਥੋੜ੍ਹਾ ਜਿਹਾ ਆਪਾਂ ਨੇੜੇ ਨਹੀਂ ਜਾਂਦੇ, ਕਈ ਵਾਰੀ ਪਸ਼ੂ ਡਰ ਜਾਂਦਾ ਵਾ। ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਗਈ, ਜਾਣੀ ਕਿ ਸਾਰੇ ਪੱਖਾਂ ਤੋਂ ਹੀ ਮੱਝ ਚੰਗੀ ਸਾਫ਼ ਸੁਥਰੀ ਹੈਗੀ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਤੇ ਆ ਜਾਓ, ਥੋੜ੍ਹਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਭੋਲਾ ਸਿੰਘ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਕੋਈ ਹੈ?
ਹਾਂਜੀ। ਘਰ ਦੀ ਹੈ ਜੀ।
ਠੀਕ ਹੈ। ਕਿਹੜਾ ਸੂਆ ਸੂਣਾ ਨੇ ਇਸ ਵਾਰ?
ਇਹ ਦੂਜੇ ਸੂਏ, ਪਹਿਲੇ ਸੂਏ ਥੋੜੀ ਵੱਡੀ ਹੋ ਕੇ ਬਣੀ ਸੀ।
ਤੇ ਦੂਜੇ ਸੂਏ ਸੂਣਾ ਇਸ ਵਾਰ।
ਹਾਂਜੀ ਹਾਂਜੀ।
ਪਹਿਲੇ ਸੂਏ ਥੋੜੀ ਜਿਹੀ ਵੱਡੀ ਹੋ ਕੇ ਬਣੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ ਸੋਲਾਂ ਲੀਟਰ ਦਿੱਤਾ ਜੀ।
ਸੋਲਾਂ ਲੀਟਰ ਪਹਿਲਾਂ ਵਾਲੇ ਸੂਏ 'ਚ ਦਿੱਤਾ ਇਹਨੇ।
ਹਾਂਜੀ ਹਾਂਜੀ।
ਠੀਕ ਹੈ। ਤੇ ਉਹ ਕਿੰਨਾ ਕੁ ਟਾਈਮ ਦੇਗੀ ਜੀ ਦੁੱਧ?
ਦੁੱਧ ਲੰਮਾ ਸਮਾਂ ਹੀ ਦਿੰਦੀ ਜੀ, ਪੂਰਾ ਟਾਈਮ ਦਿੰਦੀ।
ਲੰਮਾ ਸਮਾਂ ਦੇਗੀ ਜੀ, ਵਧੀਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇਹਦੇ ਕਿੰਨੇ ਕੁ ਦਿਨ ਰਹਿੰਦੇ ਹੈਗੇ ਸੂਣ ਦੇ, ਦਿਨ ਪੂਰੇ ਹੋਣ ਦੇ?
ਇਹ ਤੇ ਦਸ ਤਰੀਕ ਨੂੰ ਵੀਰੇ ਦਿਨ ਪੂਰੇ ਆ।
ਦਸ ਤਰੀਕ ਨੂੰ ਦਿਨ ਪੂਰੇ ਆ।
ਹਾਂ ਹਾਂ ਅੱਗੇ।
ਠੀਕ ਹੈ, ਅੱਜ ਪੰਜ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਹਨਾ।
ਹਾਂ,
ਬਾਕੀ ਪਸ਼ੂ ਦਾ ਉੱਪਰ ਨੀਚੇ ਦਾ ਪਤਾ ਨਹੀਂ ਹੁੰਦਾ ਵੀ ਕਿੰਨੇ ਕੁ ਦਿਨ ਲੈ ਜੇ ਹਨਾ।
ਪਤਾ ਨਹੀਂ ਹੁੰਦਾ। ਹਾਂ,
ਠੀਕ ਆ। ਤੇ ਉਹ ਕਿਵੇਂ ਰਹੀ ਆ ਚੋਣ ਚਾਣ ਚ ਬਾਈ, ਵਧੀਆ ਰਹੀ ਆ?
ਉਹ ਵਧੀਆ ਰਹੀ ਹੈ, ਧਾਰ ਵਧੀਆ ਪੋਲੀ ਹੈ, ਕੋਈ ਚੱਕਰ।
ਠੀਕ ਆ, ਸਹੀ ਰਹੀ ਆ।
ਹਾਂਜੀ ਹਾਂਜੀ, ਓਕੇ ਸੁਣਾ ਲਓ, ਪੂਰੀ ਤਸੱਲੀ ਵਾਲੀ ਝੋਟੀ ਹੈ ਜੀ।
ਥਣਾ ਥੁਣਾ ਨੂੰ ਓਕੇ ਆ? ਠੀਕ ਆ, ਪੂਰੀ ਤਸੱਲੀ ਵਾਲੀ ਆ।
ਹਾਂਜੀ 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 ਹਾਂਜੀ।
ਮਤਲਬ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਤੇ ਫਿਰ ਦੂਜੇ ਸੂਏ ਵੀ ਉਮੀਦ ਚੰਗੀ ਆ ਨਾ। ਠੀਕ ਆ। ਤੇ ਇਹਦਾ ਕੋਈ ਪਤਾ ਆਪਦਾ ਵੀ ਇਹ ਆਪ ਕਿਹੜੇ ਟੀਕੇ ਦੀ ਹੈਗੀ?
ਨਹੀਂ, ਇਹ ਸਰਕਾਰੀ ਚ ਭਰਾਇਆ ਸੀਗਾ ਜੀ, ਕੋਈ ਇਹਦਾ ਸਾਂਭਿਆ ਨਹੀਂ ਟੀਕਾ, ਐਵੇਂ ਕਹਿ ਦਈਏ ਵੀ ਵਧੀਆ ਭਰਾਇਆ ਸੀ।
ਅੱਛਾ, ਸਰਕਾਰੀ ਹਸਪਤਾਲ ਚੋਂ ਟੀਕਾ ਭਰਾਇਆ ਸੀਗਾ, ਮਤਲਬ ਕਿ ਸਰਕਾਰੀ ਸੀਮਨ ਦੀ ਹੈਗੀ, ਵੀ ਪ੍ਰੋਪਰ ਆਪਾਂ ਨੂੰ ਰਿਕਾਰਡ ਨਹੀਂ ਪਤਾ ਵੀ ਕਿਹੜੇ ਦੀ ਆ ਨਾ।
ਹਾਂਜੀ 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 ਹਾਂਜੀ, ਰਿਕਾਰਡ ਦਾ ਨਹੀਂ ਆਪਾਂ ਸਾਂਭਿਆ ਨਹੀਂ ਜੀ।
ਠੀਕ ਹੈ। ਤੇ ਜਿਹੜਾ ਟੀਕਾ ਇਹਦੇ ਲੱਗਿਆ ਵਾ,
ਉਹ ਵੀ ਵਧੀਆ ਲੱਗਿਆ ਭਰਾਇਆ ਜੀ ਪੂਰਾ।
ਅੱਛਾ, ਉਹ ਵੀ ਚੰਗਾ ਹੈਗਾ।
ਹਾਂਜੀ, ਚੰਗਾ ਟੀਕਾ ਲਵਾਇਆ।
ਠੀਕ ਹੈ, ਯਾਨੀ ਪ੍ਰੋਪਰ ਉਹਦਾ ਨਾਂ ਉਹਦਾ ਵੀ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ ਜਾਣੀ ਲੱਗਿਆ ਉਹ ਵੀ ਚੰਗਾ। ਠੀਕ ਹੈ। ਤੇ ਇਹਦਾ ਆਪਾਂ ਰੇਟ ਕਿੰਨਾ ਰੱਖਦੇ ਹਾਂ?
ਰੇਟ ਤਾਂ ਵੀਰੇ ਫੋਨ ਤੇ ਕਰ ਲਾਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂਜੀ ਹਾਂਜੀ।
ਠੀਕ ਹੈ। ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ। ਮੱਝ ਚੰਗੀ ਹੈਗੀ ਤੇ ਬਾਕੀ ਤੁਸੀਂ ਫੇਰ ਵੀ ਤੁਸੀਂ ਆ ਕੇ ਤਸੱਲੀ ਕਰ ਲਿਓ, ਸਾਫ ਸੁਥਰੀ ਹੈਗੀ। ਤੇ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆਗੇ, ਤੁਰਦੀ ਨੂੰ ਤੁਸੀਂ ਇਹਨੂੰ ਚੈੱਕ ਕਰ ਲਿਓ ਤੇ ਇਹਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਫੁੱਲ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਮੈਂ ਜ਼ਿਆਦਾ ਨੇੜੇ ਨਹੀਂ ਜਾਂਦਾ, ਕਈ ਵਾਰੀ ਪਸ਼ੂ ਉੱਪਰ ਤੋਂ ਡਰ ਜਾਂਦਾ ਗਾ। ਵੈਸੇ ਕੋਈ ਇੰਨਾ ਲੱਗਦੀ ਨਹੀਂ ਵੀ ਡਰਦੀ ਹੋਊਗੀ, ਪਰ ਉੱਪਰੇ ਤੋਂ ਫੇਰ ਵੀ ਮਾੜਾ ਮੋਟਾ ਪਸ਼ੂ ਡਰ ਜਾਂਦਾ। ਕੋਈ ਨਹੀਂ, ਪੀ ਲੈਂਦੇ। ਦੁਬਾਰੇ ਫੇਰ ਦੇਖ ਸਕਦੇ ਹੋ ਤੁਸੀਂ, ਰੇਟ ਫੋਨ ਤੇ ਹੈ। ਦੂਜਾ ਸੂਆ ਇਹਨੇ ਸੂਣਾ। ਪਹਿਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ ਵਾ ਤੇ ਦੂਜੇ ਸੂਏ ਤੋਂ ਚੰਗੀ ਉਮੀਦ ਹੈ। ਜਦੋਂ ਪਹਿਲੇ ਸੂਏ ਵਧੀਆ ਦੁੱਧ ਦਿੱਤਾ, ਦੂਜੇ ਸੂਏ ਵੀ ਇਹ ਤੋਂ ਵਧੀਆ ਉਮੀਦ ਹੈ ਵੀ ਵਧੀਆ ਦੁੱਧ ਦਊਗੀ। ਬਾਕੀ ਹਜੇ ਕੱਚੀ ਹੈਗੀ ਤੇ ਜੈਡ ਬਲੈਕ ਹੈ। ਬਾਡੀ ਬਣਤਰ ਦੀ ਚੰਗੀ ਆ, ਚੰਗੀ ਸਮੀ ਪਲੀ ਹੈਗੀ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਘੋੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਬਾਕੀ ਤਸੱਲੀ ਹਰ ਪੱਖ ਤੋਂ ਤੁਸੀਂ ਕਰਨੀ ਆ। ਥਣਾਂ ਦੇ ਵਿੱਚ ਸਪੇਸ ਆ, ਅਡਰ ਦੇ ਉੱਤੇ ਨਾੜਾਂ ਬਹੁਤ ਵਧੀਆ ਹੈਗੀਆਂ। ਬਾਕੀ ਬੰਦ ਹਵਾਨੇ ਦੇ ਵਿੱਚ ਹੈ ਤੇ ਅਡਰ ਦੀ ਤਿਆਰੀ ਵਧੀਆ ਹੈਗੀ। ਬਾਕੀ ਇਹ ਦਿਨ ਕਾਫੀ ਪਏ ਹੈਗੇ, ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰ ਲੂਗੀ। ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ ਤੇ ਚੌੜਾਈ ਬਹੁਤ ਆ ਬੈਕ ਸਾਈਡ ਤੋਂ, ਦੇਖ ਸਕਦੇ ਹੋ ਤੁਸੀਂ। ਸਾਰੇ ਪੱਖਾਂ ਤੋਂ ਚੰਗੀ ਹੈ, ਸਾਫ ਸੁਥਰੀ ਹੈ ਤੇ ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਹੈ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।